ਔਰ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਜੀ ਸ਼੍ਰੀ ਵਿਨੀਤ ਕੁਮਾਰ ਜੀ ਜਦੋਂ ਆਪਣੀ ਥਾਂ ਤੇ ਬਿਰਾਜਮਾਨ ਹੋ ਜਾਣਗੇ, ਉਸ ਤੋਂ ਬਾਅਦ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਰੰਗ ਬਿਰੰਗੀਆਂ ਖੂਬਸੂਰਤ ਲਿਬਾਸਾਂ ਦੇ ਵਿੱਚ ਸਜੇ ਧਜੇ ਬੱਚੇ ਰੰਗਾ
ਦੇ ਵਿੱਚ ਆਪਣੀਆਂ ਸੇਵਾਵਾਂ ਅਰਪਿਤ ਕਰਨੀਆਂ ਨੇ। ਅੱਜ ਦੇ ਦਿਨ ਇਸ ਦੇਸ਼ ਨੂੰ ਸਮਰਪਿਤ ਹੋ ਕੇ ਆਪਣੇ ਮਨਾਂ ਦੇ ਵਿੱਚ ਨਵੀਂ ਜੋਤ ਜਗਾਈਏ ਔਰ ਜਿੱਥੇ ਵੀ ਕੰਮ ਕਰੀਏ, ਉਸ ਜਗ੍ਹਾ ਅਸੀਂ ਬੜੇ ਮਾਣ ਨਾਲ ਕਹੀਏ ਅਸੀਂ ਭਾਰਤੀ ਹਾਂ। ਸੋ ਆਓ, ਬਾਬਾ ਫਰੀਦ ਪਬਲਿਕ ਸਕੂਲ ਦੇ ਬੱਚੇ ਆਪ ਜੀ ਦੀ ਸੇਵਾ ਦੇ ਵਿੱਚ।
ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਹੈ। ਅੱਜ ਇਹ ਜੀ ਅਸੀਂ ਏਡੀਸੀ ਨਾਲ ਮੀਟਿੰਗ ਕੀਤੀ ਸੀ 9 ਤਰੀਕ ਨੂੰ ਇਸ ਵਿਸ਼ੇ ਤੇ ਵੀ ਸਾਡਾ ਸਨਮਾਨ, ਸਾਨੂੰ ਚਾਹ ਤੇ ਪਾਣੀ ਚਾਹੀਦਾ, ਸਾਨੂੰ ਲੋਈ ਤੇ ਡੱਬਾ ਨਹੀਂ ਚਾਹੀਦਾ। ਅੱਜ ਸਾਡੇ ਨਾਲ ਜਿਹੜੀ ਇਹਨਾਂ ਨੇ ਕੀਤੀ ਹੈ, ਮੇਰੇ ਖਿਆਲ ਨਾਲ ਸਾਡੇ ਬਜ਼ੁਰਗਾਂ ਨੇ ਕੈਦਾਂ ਕੱਟੀਆਂ, ਇਹ ਸਾਨੂੰ ਧੋਖੇ ਪਾ ਕੇ ਸਜ਼ਾਵਾਂ ਦਵਾ ਰਹੇ ਆ। ਇਹ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਤੋਂ ਜਮਾਂ ਨਿੰਦਾ ਕਰਦੇ ਹਾਂ, ਬਿਲਕੁਲ ਨਿੰਦਾ ਕਰਦੇ ਹਾਂ। ਬਾਕੀ ਅੱਜ ਇਹਨਾਂ ਦਾ ਬਾਈਕਾਟ ਕਰਾਂਗੇ, 26 ਜਨਵਰੀ ਨੂੰ ਬਕਾਇਦਾ ਤੌਰ ਤੇ ਇਹਨਾਂ ਦਾ ਬਾਈਕਾਟ ਕਰਾਂਗੇ।
ਦੇਖੋ, 365 ਦਿਨ ਹੁੰਦੇ ਆ, 365 ਦਿਨ, 15 ਦਿਨ 26 ਤੇ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾਂਦਾ ਹੈ ਤੇ 363 ਦਿਨ ਇਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ। ਕੋਈ ਇਹਨਾਂ ਦੇ ਦਫ਼ਤਰ ਕੰਮ ਜਾਂਦਾ ਹੈ, ਡੀਸੀ, ਐਸਐਸਪੀ, ਐਸਐਚਓ ਕੋਈ ਗੱਲ ਨਹੀਂ ਸੁਣਦੇ। ਅਸੀਂ ਅਰਜ਼ੀਆਂ ਦਿੰਦੇ ਹਾਂ, ਉਹ ਅਰਜ਼ੀਆਂ ਸਾਡੀਆਂ ਗਾਇਬ ਕਰ ਦਿੱਤੀਆਂ ਜਾਂਦੀਆਂ। ਔਰ ਅੱਜ ਅਸੀਂ ਡੀਸੀ ਸਾਹਿਬ ਕੋਲੋਂ ਸਨਮਾਨ ਨਹੀਂ ਲਿਆ। ਮੈਂ ਸੁਰੇਸ਼, ਰਿਟਾਇਰਡ ਪ੍ਰਿੰਸੀਪਲ, ਮੈਂ ਆਪਣਾ ਸਨਮਾਨ ਅੱਜ ਪ੍ਰਸ਼ਾਸਨ ਤੋਂ ਲੈਣ ਤੋਂ ਇਨਕਾਰ ਕੀਤਾ। ਇੱਥੇ ਮਨਿੰਦਰ ਸਿੰਘ ਗਿੱਲ, ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕੀਤਾ।
ਕਾਰਨ ਕੀ ਰਿਹਾ?
ਕਾਰਨ ਕੀ? ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ। 365 ਦਿਨ ਹੁੰਦੇ ਆ, 2 ਦਿਨਾਂ ਲਈ 15 ਅਗਸਤ 26 ਨੂੰ ਸਨਮਾਨ ਕੀਤਾ ਜਾਂਦਾ ਹੈ, 365 ਦਿਨ ਅਪਮਾਨ ਕੀਤਾ ਜਾਂਦਾ ਹੈ। ਪ੍ਰਸ਼ਾਸਨ ਵੱਲੋਂ ਕੋਈ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ। ਜੇ ਅਸੀਂ ਦਫ਼ਤਰ ਵਿੱਚ ਜਾਂਦੇ ਹਾਂ, ਆਮ ਲੋਕਾਂ ਤੋਂ ਘੱਟ ਘਟੀਆ ਜਿਹੜਾ ਬਿਹੇਵ ਕੀਤਾ ਜਾਂਦਾ ਹੈ। SHO ਵਰਗੇ ਦੇ ਜਾਂਦੇ ਆ, SHO ਕਹਿੰਦਾ ਬਾਹਰ ਚੱਲੋ, ਤੇ ਸਰਕਾਰ ਵੱਲੋਂ ਚਿੱਠੀ ਹੈ ਕਿ ਕੋਈ ਵੀ ਕੰਮ ਜਿਹੜਾ ਸੁਤੰਤਰਤਾ ਸੰਗਰਾਮੀਆਂ ਦਾ ਪਹਿਲ ਦੇ ਆਧਾਰ ਤੇ ਕੀਤਾ ਜਾਵੇ।
ਸਰਹੱਦਾਂ ਦੇ ਸਾਡੇ
ਪਹਿਲ ਦੇ ਆਧਾਰ ਤੇ ਆਮ ਲੋਕਾਂ ਤੋਂ ਘਟੀਆ ਨੂੰ ਜਿਹੜਾ ਉਹ ਟ੍ਰੀਟ ਕੀਤਾ ਜਾਂਦਾ ਹੈ ਦਫ਼ਤਰਾਂ ਦੇ ਵਿੱਚ।
ਜਿਹੜੇ ਦੇਸ਼ ਦੀ ਸੁਰੱਖਿਆ ਦੇ ਪਹਿਰਾ ਦਿੰਦੇ ਨੇ, ਉਹਨਾਂ ਦੀ ਦਾਸਤਾਨ ਨੇ।
ਇਸ ਕਰਕੇ ਅਸੀਂ ਜਿਹੜਾ ਸਨਮਾਨ ਲੈਣ ਤੋਂ ਇਨਕਾਰ ਕੀਤਾ।
ਸੈਂਟ ਮੈਰੀ ਕਨਵੈਂਟ ਸਕੂਲ ਦੇ ਬੱਚੇ ਕਹਿੰਦੇ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀ ਹੈ, ਉਹਨਾਂ ਨੂੰ
ਬੋਲਣਾ ਤੁਸੀਂ?
ਪ੍ਰਸ਼ਾਸਨ ਦੇ ਵੱਲੋਂ ਸਾਡੇ ਨਾਲ ਭੱਦਾ ਮਜ਼ਾਕ ਕੀਤਾ ਜਾ ਰਿਹਾ।
ਬਿਲਕੁਲ ਆਪਣਾ ਇਤਿਹਾਸ ਦੁਹਰਾਉਣਾ।
ਜਦੋਂ ਫਰੀਡਮ ਫਾਈਟਰ ਪਰਿਵਾਰਾਂ ਨੂੰ ਬੁਲਾਇਆ ਜਾਂਦਾ, ਨਾ ਤਾਂ ਉਹਨਾਂ ਵਾਸਤੇ ਪਾਣੀ ਦਾ ਕਮ ਸੇ ਕਮ ਪਾਣੀ ਦਾ 365 ਦਿਨ ਦੇ ਵਿੱਚ ਪਾਣੀ ਦਾ ਪ੍ਰਬੰਧ ਤਾਂ ਕੀਤਾ ਜਾਣਾ ਚਾਹੀਦਾ।
ਸੋ ਅਸੀਂ ਯਾਦ ਰੱਖੀਏ ਕਿ ਕਿੰਨੇ ਮਹਿੰਗੇ ਮੁੱਲ ਦੀ ਆਜ਼ਾਦੀ ਮਿਲੀ ਹੈ ਤੇ ਇਸ ਨੂੰ ਕਿਸ ਤਰੀਕੇ ਦੇ ਨਾਲ ਬਰਕਰਾਰ ਰੱਖਿਆ ਹੈ। ਆਓ ਦਸ਼ਮੇਸ਼ ਪਬਲਿਕ ਸਕੂਲ ਦੇ
ਇਹ ਸਿਰਫ ਜੋ ਵੀ ਹੰਗਾਮਾ ਹੋਇਆ, ਇਹ ਪਾਣੀ ਦੀ ਵਜ੍ਹਾ ਦੇ ਨਾਲ ਹੀ ਹੋਇਆ। ਨਾ ਭੱਥਿਆਂ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਹੋਰ ਕਿਸੇ ਜ਼ਰੂਰਤ ਨਹੀਂ ਕਿਸੇ ਫਰੀਡਮ ਫਾਈਟਰ।
ਗਿੱਦੜਬਾਹਾ ਦੀਆਂ ਬੇਟੀਆਂ ਤੁਹਾਡੇ ਵਾਸਤੇ ਸੱਭਿਆਚਾਰਕ ਰੰਗ ਲੈ ਕੇ ਹਾਜ਼ਰ ਹੋਣਗੀਆਂ।
ਨਾ ਸਾਨੂੰ ਇਹਨਾਂ ਦੀਆਂ ਲੋਈਆਂ ਦੀ ਲੋੜ ਆ, ਨਾ ਸਾਨੂੰ ਡੱਬਿਆਂ ਦੀ।
ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ ਦੀਆਂ ਪੰਜਾਬਣਾਂ ਮੈਂ ਬੇਨਤੀ ਕਰਦੇ ਕਿ ਆ ਕੇ ਆਪ ਸਭ ਦੇ ਰੂਬਰੂ ਹੋਣ ਔਰ ਸੱਭਿਆਚਾਰਕ ਰੰਗ ਦੇ ਵਿੱਚ ਰੰਗਣ।
ਸਾਨੂੰ ਸਨਮਾਨ ਚਾਹੀਦਾ, ਸਮਾਨ ਨਹੀਂ ਚਾਹੀਦਾ। ਇਹ ਆਪਣਾ ਸਮਾਨ ਆਪਣੇ ਕੋਲੇ ਰੱਖਣ, ਪਰ ਸਾਨੂੰ ਸਨਮਾਨ ਤਾਂ ਦੇਣ, ਸਨਮਾਨ ਤਾਂ ਕਰਨ। ਜੋ ਸਾਨੂੰ ਦਫ਼ਤਰਾਂ ਦੇ ਵਿੱਚ ਕੰਮ ਆ, ਕੋਈ ਵੀ ਮੁਲਾਜ਼ਮ ਪੁਲਿਸ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਫਰੀਡਮ ਕੀ ਹੁੰਦੇ ਆ।
ਸੱਭਿਆਚਾਰ ਨੂੰ ਯਾਦ ਰੱਖਣਾ ਵੀ ਲੋੜ ਹੈ, ਕਿਉਂਕਿ ਜੇਕਰ ਅਸੀਂ ਭੁੱਲ ਜਾਵਾਂਗੇ ਤੇ ਕਿੱਥੋਂ ਵਰਗੇ ਹੋ ਜਾਵਾਂਗੇ।
ਜੇ ਇਹਨਾਂ ਦੇ ਡੀਸੀ ਦਫ਼ਤਰ ਦੇ ਛੋਟੇ ਮੁਲਾਜ਼ਮ ਆ, ਉਹਨਾਂ ਨੂੰ ਨਹੀਂ ਪਤਾ ਵੀ ਇਹ ਫਰੀਡਮ ਫਾਈਟਰ ਹੁੰਦੇ ਕੌਣ ਆ।
ਜਿੱਥੇ ਅਸੀਂ ਆਪਣੇ ਹੱਕ ਮੰਗਣੀਏ, ਉੱਥੇ ਫਰਜ਼ਾਂ ਦੀ ਅਦਾਇਗੀ ਵੀ ਬੜੀ ਤਾਂ ਵੀ ਇਹੀ ਗੱਲ ਕਰਨੀ ਹੈ।
ਦੱਸੋ, ਮੁਲਾਜ਼ਮਾਂ ਨੂੰ ਅੱਜ ਤੱਕ 76 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਫਰੀਡਮ ਫਾਈਟਰ ਹੈ ਕੌਣ।
ਭਾਰਤ ਦੀ ਆਜ਼ਾਦੀ ਕਰਾ ਦੇ ਨਿਜ਼ਾਮ।